ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਪਰ। ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਜੋ ਕੁਝ ਖਿੱਚੋਤਾਣ ਚੱਲ ਰਹੀ ਹੈ ਪੰਜਾਬ ਤੇ ਹਰਿਆਣਾ ਦੀ, ਕਿਉਂਕਿ ਪੰਜਾਬ ਦੇ ਪੂਰੀ ਲੀਡਰਸ਼ਿਪ, ਪੰਜਾਬ ਦੀ ਪੂਰੀ ਜਿਹੜੀ ਪਾਰਟੀਆਂ ਨੇ ਸਾਰੀਆਂ, ਜਿਹੜੀ ਪ੍ਰਮੁੱਖ ਪਾਰਟੀਆਂ ਨੇ ਸਾਰੀਆਂ ਹੁਣ ਇੱਕ ਮੰਚ ਦੇ ਉੱਤੇ ਆ ਗਈਆਂ ਨੇ ਕਿ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ ਹੈ। ਕਿਉਂਕਿ ਬਿਲਕੁਲ ਸਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦਾ ਪਾਣੀ ਲੁੱਟਿਆ ਗਿਆ ਜਾਂ ਫਿਰ ਪੰਜਾਬ ਦਾ ਜਿਹੜਾ ਪਾਣੀ ਸੀ ਜਾਂ ਦਰਿਆਵਾਂ ਦਾ ਪਾਣੀ ਸੀ, ਜਿਸ ਤਰ੍ਹਾਂ ਮਸ਼ਕਰੀਆਂ ਕਰਦਾ ਹੋਇਆ ਨਹਿਰਾਂ ਦੇ ਰਾਹੀਂ ਦੂਜੇ ਸੂਬਿਆਂ ਦੇ ਵਿੱਚ ਜਾ ਰਿਹਾ, ਪਰ ਪੰਜਾਬ ਨੂੰ ਪਾਣੀ ਨਹੀਂ ਮਿਲ ਰਿਹਾ, ਇਹ ਬੜਾ ਗੰਭੀਰ ਮੁੱਦਾ ਬਣ ਚੁੱਕਿਆ ਹੈ। ਪਰ ਇੱਥੇ ਗੱਲ ਜਿਹੜੀ ਅੱਜ ਇਸ ਵੀਡੀਓ ਵਿੱਚ ਕਰਾਂਗੇ, ਉਹ ਗੱਲਬਾਤ ਇਹ ਹੋਏਗੀ ਕਿ ਸੱਚਮੁੱਚ ਪੰਜਾਬ ਦੀਆਂ ਸਰਕਾਰਾਂ, ਭਾਵੇਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਜਾਂ ਫਿਰ ਪਿਛਲੀ ਸਰਕਾਰ ਕਾਂਗਰਸ ਦੀ ਹੋਵੇ ਜਾਂ ਫਿਰ ਉਸ ਤੋਂ ਬਾਅਦ ਜਿਹੜੀ ਪਹਿਲਾਂ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਕੀ ਪੰਜਾਬ ਦੇ ਪਾਣੀ ਪ੍ਰਤੀ ਸੱਚਮੁੱਚ ਇੰਨੀ ਗੰਭੀਰਤਾ ਦੇ ਨਾਲ ਸੋਚ ਰਹੀਆਂ ਨੇ? ਕਿ ਸੱਚਮੁੱਚ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਇੰਨੀ ਗੰਭੀਰ ਨੇ ਕਿ ਭਵਿੱਖ ਦੇ ਵਿੱਚ ਪੰਜਾਬ ਦੇ ਪਾਣੀ ਦਾ ਕੀ ਹੋਵੇਗਾ? ਕਿਉਂਕਿ ਜਿਸ ਤਰ੍ਹਾਂ ਅੱਜ ਜਿਹੜਾ ਇਹ ਪਾਣੀ ਦਾ ਮਸਲਾ ਹੈ, ਜਿਸ ਦੇ ਕਰਕੇ ਦਰਿਆਵਾਂ ਦਾ ਪਾਣੀ ਜਿਹੜਾ ਇਹ ਮਸਲਾ ਜਿਹੜਾ ਹੈ, ਇਹ ਇੱਕ ਸਿਆਸੀ ਮਸਲਾ ਵੀ ਬਣ ਚੁੱਕਿਆ, ਕਿਉਂਕਿ ਇਹਦੇ ਉੱਤੇ ਰਾਜਨੀਤੀ ਨੂੰ ਲੈ ਕੇ ਕਹਿ ਲਈਏ ਜਾਂ ਫਿਰ 2027 ਦੀ ਜਿਹੜੀ ਵੋਟਾਂ ਨੇ ਉਹਦੇ ਤਹਿਤ ਵੀ ਗੱਲਬਾਤ ਹੈ ਜਿਹੜੀ ਉਹ ਜਾਰੀ ਹੈ। ਕਿਉਂਕਿ ਜੇਕਰ ਬੀਜੇਪੀ ਪੰਜਾਬ ਦੇ ਪਾਣੀਆਂ ਦੇ ਹੱਕ 'ਚ ਨਹੀਂ ਖੜਦੀ ਤਾਂ 2027 ਦੇ ਵਿੱਚ ਉਹਨਾਂ ਨੂੰ ਨੁਕਸਾਨ ਹੋਵੇਗਾ। ਮੁੱਖ ਮੰਤਰੀ bhagwant mann ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਨੇ ਜਿਹੜਾ ਪੱਖ ਰੱਖਣਾ ਸੀ ਪੰਜਾਬ ਦਾ ਉਹ ਸਹੀ ਨਹੀਂ ਰੱਖਿਆ, ਪਹਿਲਾਂ ਮੀਟਿੰਗਾਂ ਦੇ ਵਿੱਚ ਨੁਮਾਇੰਦੇ ਜਿਹੜੇ ਸੀ ਉਹ ਨਹੀਂ ਭੇਜੇ ਗਏ ਤਿਆਰੀ ਕਰਕੇ, ਇਹ ਇਲਜ਼ਾਮ ਲੱਗ ਰਹੇ ਨੇ। ਪਰ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਹ ਕੰਡੇ ਸਾਰੇ ਇਹਨਾਂ ਦੇ ਵੱਲੋਂ ਬੀਜੇ ਹੋ ਗਏ ਨੇ, ਕਾਂਗਰਸ ਦੇ ਵੱਲੋਂ ਬੀਜੇ ਗਏ ਨੇ, ਅਕਾਲੀ ਦਲ ਦੇ ਵੱਲੋਂ ਬੀਜੇ ਗਏ ਨੇ। ਪਰ ਹੁਣ ਜਿਹੜੀ ਅੱਜ ਇਸ ਵੀਡੀਓ ਦੇ ਵਿੱਚ ਚਰਚਾ ਆ, ਉਹ ਪੰਜਾਬ ਦੇ ਧਰਤੀ ਵਾਲੇ ਪਾਣੀ ਦੀ ਗੱਲ ਕਰਾਂਗੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਅਨੇਕਾਂ ਫੈਕਟਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚੋਂ ਜਿਹੜਾ ਗੰਦਾ ਪਾਣੀ ਹੈ ਜਾਂ ਫਿਰ ਜਿਹੜਾ ਬੇਘਰ ਪਾਣੀ ਹੈ ਜਾਂ ਫਿਰ ਜਿਹੜਾ ਪ੍ਰਦੂਸ਼ਿਤ ਪਾਣੀ ਹੈ, ਉਸ ਨੂੰ ਬੋਰਾਂ ਦੇ ਰਾਹੀਂ ਕਰਕੇ ਧਰਤੀ ਦੀ ਹਿੱਕ ਦੇ ਵਿੱਚ ਪਾਇਆ ਜਾ ਰਿਹਾ, ਜਿਸ ਨੂੰ ਲੈ ਕੇ ਇਹ ਬਿਆਨ ਲਗਾਤਾਰ ਜਿਸ ਤਰ੍ਹਾਂ ਸਮਾਜ ਸੇਵੀਆਂ ਦੇ ਵੱਲੋਂ ਵੱਖੋ-ਵੱਖ ਮੰਚਾਂ ਦੇ ਉੱਤੇ ਦਿੱਤੇ ਜਾਂਦੇ ਨੇ, ਤਾਂ ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ bhagwant mann ਨੇ ਵੀ ਇਹ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਪ੍ਰਦੂਸ਼ਿਤ ਪਾਣੀ ਨੂੰ ਫੈਕਟਰੀਆਂ ਵਾਲੇ ਵੀ ਧਰਤੀ ਦੇ ਹੇਠਾਂ ਪਾ ਰਹੇ ਨੇ। ਪਰ ਸਵਾਲ ਇੱਥੇ ਬਣਦਾ ਹੈ ਕਿ ਸੱਚਮੁੱਚ ਜੇਕਰ ਇਹ ਕੰਮ ਹੋ ਰਿਹਾ ਤਾਂ ਸਰਕਾਰਾਂ ਚੁੱਪ ਕਿਉਂ ਨੇ? ਕਾਰਨ ਕੀ ਨੇ? ਕਿਉਂ ਨਹੀਂ ਰੋਕਿਆ ਜਾ ਰਿਹਾ? ਕਿਉਂਕਿ ਜਿਤਨਾ ਪਾਣੀ ਫੈਕਟਰੀਆਂ ਦੇ ਵਿੱਚ ਅੰਦਰ ਪ੍ਰਦੂਸ਼ਿਤ ਪਾਣੀ ਹੁੰਦਾ, ਉਹ ਜਾ ਕਿੱਥੇ ਰਿਹਾ, ਇਹ ਵੱਡਾ ਸਵਾਲ ਹੈ। ਕਿਉਂਕਿ ਅੰਦਰੂਨੀ ਜਿਹੜੇ ਬੋਰ ਕੀਤੇ ਗਏ ਨੇ ਅੰਦਰ ਧਰਤੀ ਦੇ ਵਿੱਚ, ਉਹਦੇ ਕਰਕੇ ਜਿਹੜਾ ਉਹਦਾ ਅਸਰ ਹੈ, ਜਿਹੜੇ ਨੇੜਲੇ ਖੇਤਰ ਨੇ ਜਿੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਕੁਝ ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਪਾਣੀ ਪ੍ਰਦੂਸ਼ਿਤ ਪਾਣੀ ਨੀਚੇ ਛੱਡਿਆ ਜਾਂਦਾ, ਤਾਂ ਉਹਨਾਂ ਬੋਰਾਂ ਦੇ ਵਿੱਚ ਉੱਥੇ ਪੀਣ ਵਾਲਾ ਪਾਣੀ ਪ੍ਰਦੂਸ਼ਿਤ ਹੋ ਚੁੱਕਿਆ। ਉਹਦੇ ਕਰਕੇ ਬਿਮਾਰੀਆਂ ਵੀ ਫੈਲ ਰਹੀਆਂ ਨੇ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ। ਅੱਜ ਸਰਕਾਰਾਂ ਪੰਜਾਬ ਦੇ ਵਿੱਚ ਕੈਂਸਰ ਦੇ ਹੋਸਪਿਟਲ ਬਣਾ ਕੇ ਇਹ ਗੱਲ ਦਾ ਦਾਅਵਾ ਕਰਦੀਆਂ ਨੇ ਕਿ ਅਸੀਂ ਵਿਕਾਸ ਕਰ ਰਹੇ ਹਾਂ, ਪਰ ਜੇਕਰ ਦੇਖਿਆ ਜਾਵੇ ਤਾਂ ਕੈਂਸਰ ਦਾ ਹੋਸਪਿਟਲ ਬਣਾਉਣ ਦੀ ਲੋੜ ਕਿਉਂ ਪਈ ਹੈ? ਜੇਕਰ ਇਹਦੇ ਉੱਤੇ ਧਿਆਨ ਦਿੱਤਾ ਜਾਵੇ ਤਾਂ ਹੋ ਸਕਦਾ ਕਿ ਪੰਜਾਬ ਦਾ ਭਵਿੱਖ ਉਜਵਲ ਹੋਵੇ, ਪੰਜਾਬ ਦੇ ਭਵਿੱਖ ਦੇ ਵਿੱਚ ਇਹੋ ਜਿਹੀ ਸਮੱਸਿਆ ਨਾ ਪੈਦਾ ਹੋ ਸਕੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਜ ਕੈਂਸਰ ਜਿਹੜੀ ਦੀ ਬਿਮਾਰੀ ਹੈ ਵੱਧਦੀ ਜਾ ਰਹੀ ਹੈ। ਕਿਉਂਕਿ ਕੈਂਸਰ ਉਦੋਂ ਪਤਾ ਲੱਗਦਾ ਹੈ ਜ਼ਿਆਦਾਤਰ ਜਦੋਂ ਉਹ ਆਖਰੀ ਸਟੇਜ ਤੇ ਹੋਵੇ ਜਾਂ ਫਿਰ ਜ਼ਿਆਦਾ ਉਹਦੀ ਜਿਹੜੇ ਮਰੀਜ਼ ਨੂੰ ਤਕਲੀਫ ਹੁੰਦੀ ਹੈ। ਵੈਸੇ ਕੋਈ ਟੈਸਟ ਨਹੀਂ ਇੰਨੇ ਹੋ ਰਹੇ ਪੰਜਾਬ ਦੇ ਵਿੱਚ ਕੈਂਸਰ ਨੂੰ ਲੈ ਕੇ, ਕਿਉਂਕਿ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਕੈਂਸਰ ਬਹੁਤ ਜ਼ਿਆਦਾ ਵਧਿਆ ਹੋਇਆ। ਕਿਉਂਕਿ ਆਪਾਂ ਰੋਜ਼ਾਨਾ ਸੁਣਦੇ ਹਾਂ ਕਿ ਆਪਣੇ ਪਿੰਡਾਂ ਦੇ ਨੇੜੇ ਦੀ ਗੱਲ ਕਰ ਲਈਏ, ਆਪਾਂ ਤਾਂ ਪਿੰਡਾਂ ਦੇ ਨੇੜਲੇ ਪਿੰਡਾਂ ਦੇ ਵਿੱਚ ਸੁਣਦੇ ਹਾਂ ਜਾਂ ਆਪਣੇ ਪਿੰਡ ਦੀ ਗੱਲ ਕਰ ਲਈਏ, ਉੱਥੇ ਕੋਈ ਨਾ ਕੋਈ ਮਰੀਜ਼ ਹੁਣ ਆਉਣ ਲੱਗ ਪਿਆ ਵੀ ਉੱਥੇ ਇੰਨੇ ਮਰੀਜ਼ ਨੇ, ਉੱਥੇ ਇਹ ਦਿੱਕਤਾਂ ਆ ਰਹੀਆਂ ਨੇ। ਕਿਉਂਕਿ ਪਿਛਲੇ ਜੇਕਰ 10-15 ਸਾਲ ਤੋਂ ਪਹਿਲਾਂ ਇੰਨੇ ਕੈਂਸਰ ਦੇ ਮਰੀਜ਼ ਨਹੀਂ ਸੀ, ਕੋਈ ਵਿਰਲਾ ਹੀ ਹੁੰਦਾ ਸੀ, ਪਰ ਅੱਜ ਪਿੰਡਾਂ ਦੇ ਵਿੱਚ ਕਈ ਕਈ ਮਰੀਜ਼ ਕੈਂਸਰ ਦੇ ਹੋ ਚੁੱਕੇ ਨੇ। ਇਹ ਭਵਿੱਖ ਦੇ ਲਈ ਬੜੀ ਘਾਤਕ ਹੈ ਕਿ ਭਵਿੱਖ ਦੇ ਵਿੱਚ ਕਿਤੇ ਇਹ ਨਾ ਹੋਵੇ ਜਿਵੇਂ ਦੂਜੀਆਂ ਬਿਮਾਰੀਆਂ ਦੇ ਵਾਂਗ ਕਿਤੇ ਬਹੁਤਾਂਤ ਇਹਨਾਂ ਕੈਂਸਰ ਦੇ ਮਰੀਜ਼ਾਂ ਦੀ ਨਾ ਹੋ ਜਾਵੇ। ਜੇਕਰ ਅੱਜ ਵੀ ਸਰਕਾਰਾਂ ਚਾਹੁੰਦੀਆਂ ਨੇ ਕਿ ਪੰਜਾਬ ਦਾ ਜਿਹੜਾ ਪਾਣੀ ਨੂੰ ਲੈ ਕੇ, ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਮਾਤਾ ਧਰਤ ਨਾ ਪਾਣੀ ਪਿਤਾ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਨਾ, ਤਾਂ ਉਹਦੇ ਤਹਿਤ ਹੀ ਜੇਕਰ ਦੇਖਿਆ ਜਾਵੇ ਤਾਂ ਆਪਾਂ ਜੇਕਰ ਉਹਨਾਂ ਦੇ ਅਰਥ ਹੀ ਮੰਨ ਲਈਏ ਤਾਂ ਸਾਡਾ ਵੀ ਫਰਜ਼ ਬਣਦਾ, ਸਰਕਾਰਾਂ ਦਾ ਵੀ ਫਰਜ਼ ਬਣਦਾ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਪਾਣੀ ਦੀ ਸੰਭਾਲ ਕਰੀਏ। ਕਿਉਂਕਿ ਅਸੀਂ ਲੋਕ ਵੀ ਜਿਹੜੇ ਸਥਾਨਕ ਲੋਕ ਨੇ ਜਾਂ ਪੰਜਾਬ ਦੇ ਲੋਕ ਨੇ, ਉਹ ਵੀ ਪਾਣੀ ਦੀ ਕੀਮਤ ਨਹੀਂ ਪਹਿਚਾਣ ਰਹੇ। ਕਿਉਂਕਿ ਬੋਤਲਾਂ ਦੇ ਵਿੱਚ ਅੱਜ 20 ਰੁਪਏ ਦੀ ਜਿਹੜੀਆਂ ਬੋਤਲਾਂ ਆ ਰਹੀਆਂ ਨੇ ਲੀਟਰ ਪਾਣੀ ਦੀਆਂ ਨਾ, 20 ਦੀ, 30 ਦੀ, ਉਹਦੇ ਵਿੱਚ ਤੁਸੀਂ ਦੇਖੋਗੇ ਤਾਂ ਕਿਤਨਾ ਮਹਿੰਗਾ ਪਾਣੀ ਹੋਊਗਾ। ਪਰ ਆਪਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਦੀ ਵੇਸਟ ਕਰਦੇ ਹਾਂ ਜਾਂ ਫਿਰ ਪਾਣੀ ਜਿਸ ਤਰ੍ਹਾਂ ਵਿਅਰਥ ਬਿਨਾਂ ਗੱਲ ਤੋਂ ਆਪਾਂ ਵਹਾ ਦਿੰਦੇ ਹਾਂ ਨਾ, ਇਹਦਾ ਜਿਹੜਾ ਨੁਕਸਾਨ ਹੈ, ਕੀ ਨੁਕਸਾਨ ਹੋ ਰਿਹਾ। ਪਰ ਸਭ ਤੋਂ ਅਹਿਮ ਗੱਲ ਇਹੀ ਹੈ ਕਿ ਸਰਕਾਰਾਂ ਜੇਕਰ ਚਾਹਣ ਤਾਂ ਜਿਹੜਾ ਧਰਤੀ ਦੇ ਹੇਠਾਂ ਪਾਣੀ ਪਾਇਆ ਜਾ ਰਿਹਾ ਉਸ ਨੂੰ ਰੋਕ ਸਕਦੀਆਂ ਨੇ, ਪਰ ਰੋਕਦੀਆਂ ਕਿਉਂ ਨੇ, ਕਿ ਕਿਉਂ ਨਹੀਂ ਰੋਕਦੀਆਂ, ਕਾਰਨ ਕੀ ਨੇ, ਇਹ ਵੱਡਾ ਸਵਾਲ ਹੈ। ਕਿ ਸੱਚਮੁੱਚ ਸਰਕਾਰਾਂ ਉਹਨਾਂ ਤੋਂ ਜਿਹੜੇ ਲੀਡਰ ਨੇ ਉੱਥੋਂ ਦੇ ਜਾਂ ਫਿਰ ਜਿਹੜੇ ਨੁਮਾਇੰਦੇ ਨੇ ਉੱਥੋਂ ਦੇ ਸਰਕਾਰ ਦੇ, ਕਿ ਅਫਸਰ ਨੇ ਜਿਹੜੇ, ਕਿ ਉਹਨਾਂ ਤੋਂ ਕੁਝ ਲੈਣ ਦੇਣ ਕਰਕੇ ਉਹਦੀ ਗੱਲਬਾਤ ਹੋ ਜਾਂਦੀ ਹੈ। ਕਿਉਂਕਿ ਮੁੱਖ ਮੰਤਰੀ bhagwant mann ਦੇ ਵੱਲੋਂ ਪਹਿਲਾਂ ਬਿਆਨ ਦਿੱਤਾ ਗਿਆ ਸੀ ਕਿ ਪਹਿਲਾਂ ਹੀ ਫੋਨ ਪਹੁੰਚ ਜਾਂਦੇ ਨੇ ਵੀ ਅੱਜ ਅਸੀਂ ਛਾਪਾ ਮਾਰਨ ਆਵਾਂਗੇ, ਉਹਦੇ ਕਰਕੇ ਉਹਨੂੰ ਢੱਕ ਦਿੱਤਾ ਜਾਂਦਾ ਹੈ। ਇਹ ਬੜਾ ਗੰਭੀਰ ਮੁੱਦਾ ਪੰਜਾਬ ਦਾ। ਦਰਿਆਵਾਂ ਦੇ ਰਾਹੀਂ ਤਾਂ ਪਾਣੀ ਜਿਹੜਾ ਚਲਿਆ ਜਾਣਾ ਸੀ ਬਹੁਤ ਜਾ ਚੁੱਕਿਆ, ਜਾ ਰਿਹਾ।
ਪਰ ਅੱਜ ਜਿਹੜਾ ਪਾਣੀ ਪੰਜਾਬ ਦਾ ਧਰਤੀ ਦੇ ਹੇਠਾਂ ਪਾਇਆ ਜਾ ਰਿਹਾ, ਜਿਹੜਾ ਪਾਣੀ ਦਰਿਆਵਾਂ ਦੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ, ਉਸ ਨੂੰ ਸੰਭਾਲਣ ਦੀ ਬਹੁਤ ਲੋੜ ਹੈ, ਉਸ ਨੂੰ ਰੋਕਣ ਦੀ ਲੋੜ ਹੈ, ਉਹਦੇ ਖਿਲਾਫ ਕੋਈ ਸਖਤ ਕਾਨੂੰਨ ਬਣਾਇਆ ਜਾਵੇ। ਕਿਉਂਕਿ ਅੱਜ ਭਾਵੇਂ ਸਰਕਾਰ ਇਹ ਗੱਲ ਜ਼ਰੂਰ ਕਹਿੰਦੀ ਹੈ, ਕਹਿੰਦੀ ਅਸੀਂ ਜਿਹੜਾ ਡੈਮ ਸੇਫਟੀ ਐਕਟ ਆਪਣਾ ਵੱਖਰਾ ਬਣਾਵਾਂਗੇ ਪੰਜਾਬ ਦਾ, ਤਾਂ ਸਭ ਤੋਂ ਪਹਿਲਾਂ ਇਹ ਵੀ ਗੱਲ ਜ਼ਰੂਰ ਚਾਹੀਦੀ ਹੈ ਕਿ ਜਿਹੜੇ ਧਰਤੀ ਦੇ ਹੇਠਾਂ ਪਾਣੀ ਪਾ ਰਹੇ ਉਹਨਾਂ ਦੇ ਖਿਲਾਫ ਵੀ ਕੋਈ ਇਹੋ ਜਿਹਾ ਐਕਟ, ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਸ ਦੇ ਨਾਲ ਉਹਨਾਂ ਨੂੰ ਇਕੱਲਾ ਜੁਰਮਾਨਾ ਨਹੀਂ, ਉਹਦੇ ਨਾਲ ਸਖਤ ਸਜ਼ਾਵਾਂ ਵੀ ਹੋਣ। ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਜੁਰਮਾਨਾ ਤਾਂ ਭਰ ਦੇਣਗੇ, ਪਰ ਸਜ਼ਾ ਜਦੋਂ ਮਿਲਦੀ ਹੈ ਤਾਂ ਡਰਨਗੇ, ਕਿਉਂਕਿ ਕਰੋੜਾਂ ਰੁਪਏ ਉਹ ਕਮਾ ਰਹੇ ਨੇ ਧਰਤੀ ਦੇ ਹੇਠਾਂ ਪਾਣੀ ਪਾ ਕੇ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਜ਼ਰੂਰ ਚਾਹੀਦਾ, ਜਿਸ ਤਰ੍ਹਾਂ ਲੱਖਾ ਸਿਧਾਣਾ ਹੋਰ ਹੀ ਹੋ ਗਏ ਜਾਂ ਫਿਰ ਹੋਰ ਕੋਈ ਸਮਾਜ ਸੇਵੀ ਹੋ ਗਏ, ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮੁੱਦੇ ਚੱਕੇ ਵੀ ਗਏ ਸੀ ਪਾਣੀ ਦੇ ਮਸਲੇ ਨੂੰ ਲੈ ਕੇ। ਪਰ ਪੰਜਾਬ ਦੇ ਕਈ ਇਹੋ ਜਿਹੇ ਖੇਤਰ ਨੇ ਜਿੱਥੇ ਧਰਤੀ ਹੇਠੋਂ ਜ਼ਹਿਰੀਲਾ ਪਾਣੀ ਜਾਂ ਫਿਰ ਕਾਲਾ ਪਾਣੀ, ਮਤਲਬ ਜਿਹੜਾ ਪ੍ਰਦੂਸ਼ਿਤ ਪਾਣੀ ਹੈ, ਉਹ ਨਿਕਲਦਾ ਦਿਖਾਈ ਦੇ ਰਿਹਾ। ਇਹ ਇੱਕ ਗੰਭੀਰ ਸੰਕੇਤ ਹੈ ਸਰਕਾਰ ਦੇ ਲਈ। ਹੁਣ ਅੱਖਾਂ ਮੀਚ ਕੇ ਬੈਠਣ ਦੇ ਨਾਲ ਇਸ ਮਸਲੇ ਦਾ ਹੱਲ ਨਹੀਂ ਹੋਣਾ। ਜ਼ਮੀਨੀ ਪੱਧਰ ਦੇ ਉੱਤੇ ਸਰਕਾਰ ਨੂੰ, ਮੁੱਖ ਮੰਤਰੀ bhagwant mann ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਭਵਿੱਖ ਦੇ ਨਾਲ, ਪੰਜਾਬ ਦੇ ਬੱਚਿਆਂ ਦੇ ਨਾਲ ਜੁੜਿਆ ਹੋਇਆ ਇਹ ਮਸਲਾ ਹੈ। ਕਿਉਂਕਿ ਜਿਹੜੇ ਬੱਚੇ ਨੇ ਜਦੋਂ ਉਹਨਾਂ ਨੇ ਇਹ ਪਾਣੀ ਪੀਣਾ ਹੁੰਦਾ ਤਾਂ ਜਿਹੜਾ ਉਹਨਾਂ ਦਾ ਮਾਨਸਿਕ ਕਹਿ ਲਈਏ ਸਰੀਰਕ ਵਿਕਾਸ ਹੁੰਦਾ, ਤਾਂ ਕਿਤੇ ਨਾ ਕਿਤੇ ਉਹਦੇ ਵਿੱਚ ਅਨੇਕਾਂ ਬਿਮਾਰੀਆਂ ਦੇ ਵਿੱਚ ਉਹ ਸਰੀਰਕ ਵਿਕਾਸ ਹੈ ਜਿਹੜਾ ਉਹ ਪਾਣੀ ਪੀਣ ਦੇ ਨਾਲ ਉਲਝ ਜਾਂਦਾ ਹੈ। ਸੋ ਅੱਜ ਇਸ ਵੀਡੀਓ ਦੇ ਵਿੱਚ ਸਾਡਾ ਮਕਸਦ ਕਹਿਣ ਦਾ ਇਹੀ ਸੀ ਕਿ ਜੇਕਰ ਦਰਿਆਵਾਂ ਦਾ ਪਾਣੀ ਦਾ ਮਸਲਾ ਪੰਜਾਬ ਲਈ ਗੰਭੀਰ ਹੈ, ਤਾਂ ਉਸ ਤੋਂ ਦੁੱਗਣਾ ਗੰਭੀਰ ਮਸਲਾ ਇਹ ਵੀ ਹੈਗਾ ਜਿਹੜਾ ਧਰਤੀ ਦੇ ਹੇਠਾਂ ਪਾਣੀ ਪਾਇਆ ਜਾ ਰਿਹਾ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਬਤ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੁਸੀਂ ਜੁੜੋ puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।